ਤੇ ਇਹ ਫਿਲਮ 'ਚ ਤੁਹਾਡੀਆਂ ਬਾਹਾਂ ਜਿੱਥੇ ਟੰਗੀਆਂ ਹੋਈਆਂ ਸੀ ਨਾ, ਤੇ ਤੁਹਾਨੂੰ ਗੰਜਾ ਜਿਹਾ ਦਿਖਾਇਆ ਹੋਇਆ।
ਗਿੱਪੀ ਭਾਜੀ ਨੇ ਮਤਲਬ ਤੜਵਾਈਆਂ ਸਾਡੀਆਂ ਸਾਡੀਆਂ ਜਨਾਨੀਆਂ ਨੂੰ ਚੁੱਕ ਚੁਕਾ ਕੇ।
ਬੰਦੇ ਨਾਲ ਕੋਈ ਹਾਦਸਾ ਨਾ ਹੋਇਆ ਹੋਵੇ ਨਾ, ਉਹ ਲੱਗਦਾ ਨਹੀਂ ਵੀ ਵਿਆਹ ਹੋਇਆ। ਉਹ ਕਹਿੰਦੇ ਤੁਸੀਂ ਮੈਨੂੰ ਲੱਗ ਹੀ ਨਹੀਂ ਰਹੇ ਵੀ ਤੁਸੀਂ ਵਿਆਹੇ ਹੋਏ ਆ, ਬਾਹਾਂ ਬੂਹਾਂ ਤੋੜੋ। ਉਹ ਭਾਬੀ ਕਿਸੇ ਹੌਲੀ ਜੀ ਨੂੰ ਚੱਕ ਲੈ, ਇਹਨੇ ਤੇਰੇ ਧਰਨ ਪਾ ਦੇਣੀ ਐ। ਦੱਸਣ ਦੀ ਲੋੜ ਨਹੀਂ ਪੈਂਦੀ ਹੁੰਦੀ ਵਿਆਹੇ ਬੰਦੇ ਨੂੰ, ਬਾਈ ਐਂ ਕਿਵੇਂ? ਕਹਿੰਦਾ ਬਾਂਹ ਟੁੱਟੀ ਹੋਈ ਹੈ। ਹਾਂ ਨਹੀਂ, ਕਹਿੰਦਾ ਵਿਆਹ ਹੋਇਆ ਵਾ।
ਸਰਗੁਣ ਮਹਿਤਾ ਜੀ ਜਿਹੜੇ ਆ, ਤੁਸੀਂ ਵੇਖਿਆ ਹੀ ਆ ਟ੍ਰੇਲਰ ਦੇ ਵਿੱਚ ਵੀ ਚੜੇਲ ਬਣੇ। ਤੁਸੀਂ ਇਹ ਵੇਖ ਲਓ ਵੀ 2.5 ਘੰਟੇ ਪੂਛਾਂ ਚਕਾ ਛੱਡਣੀਆਂ ਇਹਨਾਂ ਨੇ।
ਪਤਾ ਕੀ ਹੈ?
ਫਿਲਮ ਕਦੀ ਇਸ ਤਰ੍ਹਾਂ ਦੀ ਕੋਈ ਆਈ ਨਹੀਂ ਹੈ ਨਾ। ਸਭ ਤੋਂ ਖਾਸੀਅਤ ਗੱਲ ਇਹ ਆ ਵੀ ਇਹ ਪੰਜਾਬੀ ਇੰਡਸਟਰੀ 'ਚ ਪਹਿਲਾ ਪ੍ਰੋਜੈਕਟ ਆ ਜਿਹੜਾ ਭੂਤਾਂ ਨਾਲ ਰਿਲੇਟ ਔਰ ਪ੍ਰੋਪਰ ਇਨਸਾਫ ਕੀਤਾ ਹੈ ਵੀ ਇੱਕ ਚੜੇਲ ਕਿਸ ਤਰ੍ਹਾਂ ਦੀ ਹੋ ਸਕਦੀ ਆ। ਸੀਰੀਅਸਲੀ।
ਚਲੋ ਹੁਣ ਆਪਾਂ ਫਿਲਮ ਦੀ ਗੱਲ ਕਰਦੇ ਹਾਂ। ਫਿਲਮ 'ਚ ਤੁਹਾਡੀਆਂ ਬਾਹਾਂ ਜਿੱਥੇ ਟੰਗੀਆਂ ਹੋਈਆਂ ਸੀ ਨਾ, ਤੇ ਤੁਹਾਨੂੰ ਗੰਜਾ ਜਿਹਾ ਦਿਖਾਇਆ ਹੋਇਆ ਤੇ ਤੁਹਾਡੀ ਵੀ ਬਾਂਹ ਟੰਗੀ ਹੋਈ ਸੀ।
ਹਾਂਜੀ,
ਉਹ ਫਿਰ ਕਿਵੇਂ ਟੁੱਟੀਆਂ ਬਾਹਾਂ ਫਿਰ?
ਬਾਹਾਂ ਭਾਜੀ ਤੇ ਆਪਣਾ ਗਿੱਪੀ ਭਾਜੀ ਨੇ ਮਤਲਬ ਤੜਵਾਈਆਂ ਸਾਡੀਆਂ ਸਾਡੀਆਂ ਜਨਾਨੀਆਂ ਨੂੰ ਚੁੱਕ ਚੁਕਾ ਕੇ, ਤੇ ਸਾਡੇ ਹਾਲਾਤ ਇਦਾਂ ਦੇ ਕਰਤੇ ਫਿਲਮ 'ਚ ਵੀ ਸਾਡੀਆਂ ਤਿੰਨਾਂ ਦੀਆਂ ਬਾਹਾਂ ਬੂਹਾਂ ਤੜਵਾਤੀਆਂ।
ਉਹ ਕਹਿੰਦੇ ਨਾ ਵਿਆਹੇ ਬੰਦੇ ਨਾਲ ਕੋਈ ਹਾਦਸਾ ਨਾ ਹੋਇਆ ਹੋਵੇ ਨਾ, ਉਹ ਲੱਗਦਾ ਨਹੀਂ ਵੀ ਵਿਆਹ ਹੋਇਆ। ਉਹ ਕਹਿੰਦੇ ਤੁਸੀਂ ਮੈਨੂੰ ਲੱਗ ਹੀ ਨਹੀਂ ਰਹੇ ਵੀ ਤੁਸੀਂ ਵਿਆਹੇ ਹੋਏ ਆ, ਬਾਹਾਂ ਬੂਹਾਂ ਤੋੜੋ। ਉਸ ਤੋਂ ਬਾਅਦ ਫਿਰ ਸਕਰੀਨ ਤੇ ਜਚੋਗੇ ਵੀ ਹਾਂ ਯਾਰ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਹੁੰਦੀ ਵਿਆਹੇ ਬੰਦੇ ਨੂੰ, ਬਾਈ ਐਂ ਕਿਵੇਂ? ਕਹਿੰਦਾ ਬਾਂਹ ਟੁੱਟੀ ਹੋਈ ਹੈ। ਹਾਂ ਨਹੀਂ, ਕਹਿੰਦਾ ਵਿਆਹ ਹੋਇਆ ਵਾ।
ਇੱਕ ਤੁਸੀਂ ਜਦੋਂ ਡਾਇਲੋਗ ਆਉਂਦਾ ਨਾ, ਉਹ ਚੜੇਲ ਚੱਕਣ ਵਾਸਤੇ ਆਉਂਦੀ ਹੈ, ਤੁਸੀਂ ਐ ਕੰਬੀ ਜਾਂਦੇ, ਉਹ ਡਾਇਲੋਗ ਜਿਹਾ ਮਾੜਾ ਜਿਹਾ ਮਾਰ ਦਿਓ, ਬੜਾ ਮਜ਼ਾ ਆਇਆ ਸੁਣਨ ਤੇ।
ਹਾਂ, ਉਹ ਭਾਬੀ ਕਿਸੇ ਹੌਲੀ ਜੀ ਨੂੰ ਚੱਕ ਲੈ, ਇਹਨੇ ਤੇਰੇ ਧਰਨ ਪਾ ਦੇਣੀ ਐ।
ਇਹ ਖਲਵਾ ਕੇ ਕਰੈਕਟਰ ਚ ਇਹ એનર્ਜੀ ਸੇਵੇ ਕਾ ਲੱਗਦਾ ਬੰਦਾ ਜਿਵੇਂ ਨਾ ਖੜਾ ਖੜਾ ਲੱਗਦਾ।
ਤੁਹਾਨੂੰ ਦੱਸਿਆ ਨਹੀਂ ਵੀ ਇਹ એનર્ਜੀ ਐਟ ਏ ਟਾਈਮ ਹੀ ਲਿਆਉਂਦੇ, એનર્ਜੀ ਉਦਾਂ ਸੇਵ ਰੱਖਦੇ ਆ
ਜਿੱਥੇ ਵੱਧ ਆਉਣਾ ਪੈਂਦਾ ਕਰੈਕਟਰ 'ਚ, ਉੱਥੇ ਪੈਸੇ ਮਿਲਣੇ ਹੁੰਦੇ ਆ।
ਵੇਲੋ ਉਹ ਐ ਖੜੇ ਜਿਵੇਂ ਭਲਾ ਮਾਨਸੀ ਬੰਦੇ ਨਾਲ ਇਹ ਬੋਲਦੀ ਨਹੀਂ ਹੋਣੀ ਨਾ, ਵੇਖ ਇੱਧਰ।
ਪ੍ਰੋਪਰ।
ਨਹੀਂ, ਮੈਂ ਦੇਖਦਾ ਵੱਧ ਰਹਿਣਾ, ਸਿੱਖਦਾ ਵੱਧ ਰਹਿਣਾ, ਉਹ ਤੋਂ ਬਾਅਦ ਫਿਰ ਮੈਂ ਕਰਦਾ ਹੁੰਦਾ ਵੀ ਹਾਂ ਯਾਰ ਐਂ ਜੇ ਹੋ ਸਕਦਾ ਹੈ ਨਾ।
ਹਾਏ,
ਭਾਬੀ ਨੂੰ ਫਿਰ ਤੁਸੀਂ ਮੱਖੀ ਬਣਾਇਆ ਉਹਦੇ ਚ, ਤੇ ਫਿਰ ਉਹ ਜਿਹੜੀ ਆਪਣੀ ਪਿੰਡਾਂ 'ਚ ਗੋਹੇ ਨੂੰ ਕੀ ਕਹਿੰਦੇ ਨੇ, ਫੋਸੀ ਕਹਿੰਦੇ?
ਹਾਂਜੀ,
ਹਾਂ ਕਹਿੰਦੇ ਨੇ ਸ਼ਬਦ ਹੈ।
ਅਸੀਂ ਕਾਹਦਾ ਬਣਿਆ, ਅਸੀਂ ਤੇ ਬਚਾਉਣ ਵਾਲੇ ਆ ਅਸੀਂ।
ਪਾਥੀਆਂ। ਹਾਂ, ਪਾਥੀ ਨਹੀਂ, ਪਾਥੀ ਤਾਂ ਬਾਅਦ ਚ ਬਣਦੀ ਨਾ, ਜਦੋਂ ਡੰਗਰ ਦਿੰਦਾ ਜਦੋਂ।
ਹਾਂ,
ਉਹ
ਫੋਸ, ਉਹ
ਹਾਂ, ਫੋਸ।
ਗੋਆ
ਦੇਸੀ ਭਾਸ਼ਾ ਦੇ ਵਿੱਚ ਫੋਸ ਕਹਿੰਦੇ ਆ। ਹਾਂ, ਗੋਹਾ, ਗੋਹਾ ਕਹਿ ਸਾਡੇ ਗੋਹਾ ਕਹਿ ਦਿੰਦੇ ਕਿਉਂਕਿ ਗੋਹਾ ਤੇ ਇਹਨਾਂ ਦੇ ਗੋਇਆ ਕਹਿੰਦੇ ਆ, ਹੈ ਨਾ।
ਇਹ ਅੰਮ੍ਰਿਤਸਰੀਏ।
ਇਹ ਨਹੀਂ, ਇਹਦੇ ਵਿਲੱਖਣਤਾ ਇਹਦੀ ਹੈਗੀ ਆ,
ਉਹ ਭਾਜੀ ਹਰ ਇੱਕ ਮਾਝੇ ਮਾਲਵੇ ਦੁਆਬੇ ਦਾ ਇਹ ਤੇ ਚੱਕਰ ਥੋੜਾ ਟੱਚ ਜਿਹਾ ਨਾ, ਉਹ ਫਰਕ ਥੋੜਾ ਜਿਹਾ ਹੁੰਦਾ।
ਅਲੱਗ-ਅਲੱਗ ਫਰਕ ਹੈ ਨਾ। ਜਿਵੇਂ ਤੁਸੀਂ ਕੁਝ ਹੋਰ ਕਹਿੰਦੇ ਹੋ ਹੈ ਨਾ, ਸਾਡੇ ਫੋਸ ਵੀ ਕਹਿ ਦਿੰਦੇ ਆ, ਗੋਹਾ ਵੀ ਕਹਿ ਦਿੰਦੇ ਆ, ਕਿਉਂਕਿ ਤੁਸੀਂ ਪੁੱਛਿਆ ਬਹੁਤ ਦੇਰ ਬਾਅਦ ਫੋਸ ਕੈਸਾ ਫੋਕ ਸ਼ਬਦ ਯਾਰ, ਹੈ ਨਾ, ਤੇ ਬਹੁਤ ਦੇਰ ਬਾਅਦ ਤੁਸੀਂ ਗੱਲ ਕਰੀ, ਮੇਰੇ ਮਾਈਂਡ 'ਚ ਆ ਗਿਆ।
ਹਾਂ।
ਨਹੀਂ, ਪੁਰਾਣੀ ਚੀਜ਼ਾਂ ਵੀ ਵਧੀਆ ਹੁੰਦੀਆਂ ਸੀ, ਗੱਲਾਂ ਹੁੰਦੀਆਂ ਸੀ। ਅਗਲੇ ਕਹਿੰਦੇ ਪਿੰਡਾਂ ਜਦੋਂ ਇੱਕ ਆਪਾਂ ਜਦੋਂ ਚਲੋ ਚੜੇਲ ਦੀ ਗੱਲ ਹੀ ਹੋਈ, ਜਦੋਂ ਛੋਟੇ ਹੁੰਦੇ ਚਲੋ ਤੁਹਾਨੂੰ ਸਰ ਆਪਾਂ ਤਾਂ ਜਦੋਂ ਹੁੰਦੇ ਸੀ ਨਾ, ਦੁਪਹਿਰ ਹੁੰਦੀ ਸੀ, ਕਈ ਵਾਰੀ ਜਾਣਾ ਕਰਨਾ ਬੇਰ ਬੂਰ ਤੋੜਨ, ਕਹਿੰਦੇ ਸੀ ਇਸ ਟਾਈਮ ਨਾ ਜਾਇਆ ਕਰੋ, ਬੇਰੀਆਂ ਬੂਰੀਆਂ ਥੱਲੇ ਚੜੇਲਾਂ ਹੁੰਦੀਆਂ ਨੇ।
ਚੜੇਲਾਂ ਦੁਪਹਿਰ ਨੂੰ ਚੜੇਲਾਂ ਹੁੰਦੀਆਂ।
ਹੋਈ ਗੱਲ ਕਦੇ?
ਹਾਂ, ਮਾਵਾਂ ਤੇ ਬਜ਼ੁਰਗ ਬੀਬੀਆਂ ਡਰਾਉਂਦੀਆਂ ਹੁੰਦੀਆਂ ਸੀ ਬੱਚਿਆਂ ਨੂੰ। ਐਕਚੁਅਲੀ ਰੋਕਣ ਦਾ ਉਹ ਕਾਰਨ ਸੀ ਵੀ ਦੁਪਹਿਰ 'ਚ ਧੁੱਪੇ ਪਤਾ ਨਹੀਂ ਕਿੱਥੇ ਕਿਹੜਾ ਪੰਗਾ ਲੈ ਲੈਣਗੇ ਨਾ, ਵੀ ਘਰੇ ਰਹਿਣ, ਨੇੜੇ ਰਹਿਣ, ਸਾਡੀ ਨਿਗਾਹ 'ਚ ਰਹਿਣ। ਉਹ ਪਰਪਜ਼ ਉਹ ਹੁੰਦਾ ਸੀ ਐਕਚੁਅਲੀ ਡਰਾਉਣ ਦਾ, ਹੈ ਨਾ। ਹਾਂ, ਪਰ ਚੜੇਲਾਂ ਟੱਕਰਦੀਆਂ ਸੀ, ਸਾਨੂੰ ਵੀ ਟੱਕਰੀਆਂ। ਹੁਣ ਤੁਸੀਂ ਫਿਲਮ ਦੇ ਵਿੱਚ ਵੀ ਦੇਖਣਾ।